ਚੌਗੀ ਹੋਵੇ ਜਾਂ ਛਿੱਗੀ ਹੋਵੇ।
ਇਹਨੂੰ ਦਿਖਾ ਕੇ ਲਿਆਂਦੇ ਜਾਵਾਂ ਭਾਈ, ਆਪਾਂ ਬਾਬੇ ਦੀ ਉਹ ਕਰ ਲਿਆ। ਇੱਕ ਸੁਣੀ, ਇੱਕ ਸੁਣ ਲਈ ਮੇਰੀ, ਪੈਸੇ ਦਾ ਨਹੀਂ, ਮੈਨੂੰ ਪੈਸਾ ਪੂਹਾਂ ਦਾ ਕੋਈ ਚੱਕਰ ਨਹੀਂ। ਅਗਲੀ ਮੰਡੀ ਦੇ 11 ਕਿਲੋ।
ਅੱਜ ਪਸ਼ੂ ਮੰਡੀ ਮਾਨਸਾ ਸੀਗੀ, 31 ਤਰੀਕ ਆ ਤੇ ਕੱਲ ਨੂੰ ਹੈਗੀ 1 ਤਰੀਕ, ਪਸ਼ੂ ਮੰਡੀ ਰਾਮਪੁਰਾ ਲੱਗਣੀ ਆ। ਰਾਮਪੁਰਾ ਮੰਡੀ ਲੱਗਣ ਦੇ ਨਾਲ ਮੰਡੀ ਨੂੰ ਧੱਕਾ ਲੱਗ ਗਿਆ ਤੇ ਮੰਡੀ ਤੁਸੀਂ ਦੇਖ ਲਓ ਕਿੰਨੇ ਕੁ ਪਸ਼ੂ ਆਏ ਨੇ। ਤੇ ਜਿਵੇਂ ਕਹਿ ਦਈਏ ਬਹੁਤ ਭਰੀ ਹੁੰਦੀ ਸੀਗੀ ਮੰਡੀ ਮਾਨਸਾ ਵਾਲੀ ਵੀ, ਅੱਜ ਖਾਲੀ ਰਹਿ ਗਈ। ਇਸ ਕਰਕੇ ਧੱਕਾ ਬਹੁਤ ਹੀ ਲੱਗ ਜਾਂਦਾ ਮੰਡੀ ਨੂੰ ਜਦੋਂ ਮੰਡੀਆਂ ਇਕੱਠੀਆਂ ਹੋ ਜਾਂਦੀਆਂ ਨੇ। ਤੇ ਗਾਹਕ ਨਹੀਂ ਆਇਆ ਤੇ ਰੇਟ ਵੀ ਜਾਇਜ਼ ਨੇ। ਤੇ ਬਾਕੀ ਮਿੱਤਰੋ ਆਜੋ ਫਿਰ ਆਪਾਂ ਮੰਡੀ 'ਚ ਬਾਹਲਾ ਸਮਾਂ ਨਾ ਲਈਏ, ਤੁਹਾਨੂੰ ਦਿਖਾਉਣੇ ਆ ਕੀ ਰੇਟ ਰਹਿੰਦੇ ਅੱਜ ਦੇ ਤੇ ਕਿੰਨੇ ਕੁ ਪਸ਼ੂ ਆਏ, ਕੀ ਗੱਲਬਾਤ। ਲੈ ਮਿੱਤਰੋ ਨਾ ਬਾਈ ਕੋਲੇ ਜਮੀ ਕੋਕਾ ਪੀਸੀ ਲਈ ਖੜਾ ਤੇ ਤੜਕੇ ਦਾ ਯਾਰ ਗਾਹਕ ਵੀ ਬਹੁਤ ਲੱਗਿਆ ਪਿਆ। ਅਸੀਂ ਦੇਖੀ ਜਾਂਦੇ ਆ ਬਾਰੀ ਬਾਰੀ ਗਾਹਕ ਇੱਥੇ ਆ ਕੇ ਡਿੱਗਦਾ ਤੇ ਝੋਟੀ ਚੰਗੀ ਆ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ ਕੀ ਗੱਲਬਾਤ ਆ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ।
ਨਾਮ ਸੁਖਵਿੰਦਰ ਸਿੰਘ ਜੀ।
ਸੁਖਵਿੰਦਰ, ਪਿੰਡ ਬਾਈ?
ਪਿੰਡ ਬੱਲੋ ਜੀ।
ਬੱਲੋ, ਜ਼ਿਲ੍ਹਾ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਸੁਖਵਿੰਦਰ, ਕਿੰਨੇ ਸੂਈ ਝੋਟੀ ਹੈ ਬਾਈ ਇਹ?
ਇਹ ਦੂਜਾ ਸੂਆ ਸੂਈ ਹੈ ਜੀ, ਰਾਤ 4:15 ਵਜੇ। ਜੇਰ ਜੂਰ ਪਾਈ ਗਈ, ਵੀਡੀਓ ਬਣਾ ਕੇ ਰੱਖੀ ਪਈ ਹੈ।
ਠੀਕ ਆ।
ਥਣ ਥੁਣ ਵੀ ਚੰਗਾ, ਕੱਟੀ ਵੀ ਚੰਗੀ ਹੈ, ਵਧੀਆ ਜਾਤ ਕੁਆਲਿਟੀ ਵਾਲੀ ਕੱਟੀ ਹੈ।
ਤਾਈਓ ਗਾਹਕ ਤਾਈਓ ਗਾਹਕ ਵਾਰ ਵਾਰ ਜਦੋਂ ਮਤਲਬ ਤਾਂ ਵਿਕ ਗਈ ਘੰਟਾ।
ਚੌਕ ਦੇ ਦੰਦ ਸਿੱਟਦੀ ਹੈ। ਹਾਂਜੀ, ਹਾਂਜੀ। ਬਸ ਵਿਕਣ ਮੰਨੀ ਕੀ ਰਹਿੰਦੇ ਜੀ, ਵਿਕ ਤਾਂ ਸਭ ਕੁਝ ਜਾਂਦਾ।
ਦਵਾ ਗੇੜਾ ਸੁਖਵਿੰਦਰ ਇੱਕ ਵਾਰੀ ਬਾਈ, ਇੱਕ ਵਾਰੀ ਚੈੱਕ ਕਰ ਲਓ ਮਿੱਤਰੋ।
ਬਾਈ ਕਹਿੰਦਾ ਵੀਡੀਓ ਬਣਾ ਪਾ ਦੇ।
ਬਿਲਕੁਲ ਸਾਫ਼ ਆ ਤੇ ਝੋਟੀ ਚੰਗੀ ਆ। ਤੇ ਬਾਕੀ ਸੁਖਵਿੰਦਰ ਬਾਈ ਤੋਰ ਕੇ ਦਿਖਾਉਂਦਾ।
ਦੁੱਧ 11 ਕਿਲੋ ਪਹਿਲਾਂ ਦਾ ਚੋਇਆ ਬਾਈ।
ਝੋਟੀ ਦੱਸਦੀ ਆ, ਬਾਕੀ ਤੋਰ ਕੇ ਚੈੱਕ ਕਰੋ। ਥਣ
ਲੈ ਜਾਪਾ ਆ ਮੰਨੀ ਖੜੀ ਆ।
ਤੇ ਟਾਇਟ ਲੇਵੇ ਦੀ ਹੈ ਵਧੀਆ ਤੇ ਥਣਾ ਸੂਜੀ ਵਧੀਆ ਤੇ
ਤੈਨੂੰ ਪਤਾ ਸੂਪੇ ਪਸ਼ੂ ਦਾ ਜ਼ੋਰ ਜ਼ੋਰ ਲੱਗ ਜਾਂਦਾ ਹਨਾ।
ਬਿਲਕੁਲ ਬਾਈ।
ਹਾਂ, ਜਾਪਾ ਆ ਮੰਨੀ ਖੜੀ ਆ, ਬੜੀ ਜਾਤ ਵਾਲੀ ਆ, ਪਿਓਰ ਮੋਹਰਾ ਨਾਲ ਦੀ ਕੱਟੀ ਹੈ ਜੀ।
ਬਾਕੀ ਬਾਂਤਰ, ਬੋਡੀ ਢਾਂਚਾ ਸਾਰਾ ਸਟਰਕਚਰ ਠੀਕ ਆ ਤੇ ਰਾਤ ਦੀ ਸੂਈ ਆ ਤੇ ਵਧੀਆ ਦੁੱਧ ਕੱਢ ਦੂਗੀ। ਬਾਕੀ ਠੰਡੀ ਸੀਲ ਆ।
ਬੜੀ ਠੰਡੀ ਬਾਈ।
ਮਾਰੀ ਬਾਈ ਮਾੜਾ।
ਮੈਂ ਐਂ ਬਹਿ ਜਾ ਯਾਰ, ਕੋਈ ਵਾਸਤਾ ਨਹੀਂ ਕੱਟੀ ਐਂ ਕਰੀ ਚੱਲ ਜਿਵੇਂ ਮਰਜੀ।
ਯਾਰ। ਤਾਜੀ ਸੂਈ ਹੋਈ ਆ ਹਨਾ।
ਵਾਸਤਾ ਨਹੀਂ।
ਪਸ਼ੂ ਥਣਾ ਦਾ ਘੱਟ, ਬਹੁਤ ਘੱਟ।
4 ਵਜੇ ਸੂਈ ਆ ਤੜਕੇ।
ਤੇ ਤੜਕੇ 4 ਵਜੇ ਸੂਈ, ਜੇਰ ਜੂਰ ਵਧੀਆ ਪੈ ਗਈ ਬਾਈ?
ਜੇਰ ਬਾਈ ਸਾਰਾ ਕੁਝ ਓਕੇ ਹੈ।
ਕਈ ਵਾਰ ਅਗਲਾ ਯਕੀਨ ਨਹੀਂ ਕਰਦਾ ਹੈਗੀ।
ਆਪਣੇ ਕੋਲ ਵੀਡੀਓ ਸਾਂਭੀ ਪਈ ਹੈ।
ਠੀਕ ਆ, ਵੀ ਆਪਾਂ ਯਕੀਨ ਪੂਰਾ ਦਵਾਵਾਂਗੇ।
ਸਾਰਾ ਯਕੀਨ ਹੀ ਹੋਊ ਜੀ।
ਤੇ ਦੁੱਧ ਬਾਈ ਕਿੰਨਾ ਕੁ ਦੇ ਦੂ ਐਂਡ ਜਮਾ ਲਾਸਟ ਦੇ?
ਜਮਾਂ ਇੱਕੋ ਹੀ ਕਹਿ ਦਈਏ, ਦੁੱਧ ਤਾਂ ਕੱਟੀ 15 ਦੇਊ, ਆਪਾਂ 14 ਹੀ ਕਹਿੰਦੇ ਅਗਲੇ ਨੂੰ। 11 ਕਿਲੋ ਪਹਿਲਾਂ ਦਾ ਚੋਇਆ ਜੀ।
14 ਜ਼ਿੰਮੇਵਾਰੀ ਦੇਵਾਂਗੇ।
ਜਮਾ ਜ਼ਿੰਮੇਵਾਰੀ, ਥਣ ਹੀ ਬਾਹਲਾ ਚੰਗਾ ਲੱਗਿਆ ਜੀ, ਦੂਹਰਾ ਥਣ ਲੱਗਿਆ ਮੋਟਾ।
ਬਿਲਕੁਲ। ਲੈ ਮਿੱਤਰੋ, ਬਾਈ ਕਹਿੰਦਾ 14 ਕਿਲੋ ਦੀ ਗਾਰੰਟੀ ਦੇ ਦੂੰਗਾ, ਠੀਕ ਆ। ਦੁੱਧ 15 ਦੇ ਦੂਗੀ ਪਰ 14 ਦੀ ਗਾਰੰਟੀ ਦੇਊਂਗਾ। ਵੀ ਪਹਿਲੇ ਸੂਏ ਕਿੰਨਾ ਕੱਢੇ ਸੀ ਬਾਈ?
11 ਕਿਲੋ ਜੀ।
11 ਕਿਲੋ ਪਹਿਲੇ ਸੂਏ ਦਿੱਤਾ ਹੋਇਆ। ਝੋਟੀ ਚੰਗੀ ਆ, ਬਰੀਡ ਬਾਈ ਜਿਵੇਂ ਆਪਾਂ ਕਹਦੀ ਹਨਾ, ਚੰਗੀ ਮੋਹਰਾ ਨਸਲ ਚ ਪੈ ਜਾਂਦੀ ਆ।
ਬਿਲਕੁਲ ਜੀ।
ਤੇ ਬਾਕੀ
ਬਾਕੀ ਸਿਰੇ ਜਿਵੇਂ ਕੱਟੀ ਸੂਈ ਹੈ, ਜਾਪਾ ਜੂਪਾ ਭੋਰੇ ਨਹੀਂ ਮੰਨਿਆ।
ਨਹੀਂ ਸੂਆ ਮੰਨਿਆ ਜਾਂਦਾ।
ਹਾਂ, ਨਹੀਂ ਸੂਆ ਮੰਨ ਜਾਂਦਾ।
ਸੂਆ ਮੰਨਿਆ।
पशु बेच के धन कमाणा है और ल्योटी बढ़ाणी है और दूध बढ़ाणा है, तो अपने पशुआं ने आज ये शुरू कर दो राइट टच देना, सुबह शाम 10-10 ml रोटियां में चोपड़ के, हर मेडिकल स्टोर पे मिलेगा। खुद की वेबसाइट है। और भाई रही कही कसर, you number काट देगा, नंबर पर संपर्क करो। राइट टच, दूध ए दूध।
और अधिक जानकारी के लिए इस नंबर पे कांटेक्ट कर सकते हैं आप, 7890042000।
ਕਹਿੰਦਾ ਨਹੀਂ, ਬਿਲਕੁਲ ਬਾਈ ਕਹਿੰਦਾ ਸੂਆ ਨਹੀਂ ਮੰਨਿਆ। ਤੇ ਬਾਕੀ ਨਾਲ ਦੀ ਨਾਲ ਪਸ਼ੂ ਦੁੱਧ ਤੇ ਵੀ ਚੱਲੂਗਾ, ਕਿਉਂ ਸੂਏ ਦੇ ਵਿੱਚ ਆਂਦਾ ਪਸ਼ੂ ਫਿਰ ਦੁੱਧ ਤੇ ਚੱਲਣ ਕੰਨਿਓ ਰੁਕਾਵਟ ਪੈ ਜਾਂਦੀ ਹੈ।
ਠੀਕ ਹੈ ਜੀ।
ਤੇ ਇਸ ਕਰਕੇ ਸੁਖਵਿੰਦਰ ਤੇ ਬਾਈ ਇੱਕ ਹੀ ਗੱਲ ਮੁੱਕਦੀ ਹੈ, ਰੇਟ ਕੀ ਕਰਤਾ ਜਮੀ ਹਾਂ ਨਾ?
ਬਸ ਹਾਂ ਨਾ ਹੀ ਕਹਿ ਦਈਏ।
ਹਾਂ।
ਬਸ ਇਹਦਾ 1 ਲੱਖ 15 ਲਵਾਂਗੇ ਬਾਈ।
ਠੀਕ ਆ, ਮਾਨਤਾਨ?
ਬਸ। ਮਾਨਤਾਨ ਮਾੜਾ ਮੋਟਾ ਕਰ ਦਾਂਗੇ।
ਮਾਨਤਾਨ ਹੋ ਜੂਗਾ। 1,15,000 ਬਾਈ ਰੇਟ ਕਰਦਾ, ਠੀਕ ਆ। ਤੇ ਬਾਕੀ ਬਾਈ ਕੋਲੇ ਆ ਕੇ ਇੱਥੇ ਮਿਲ ਸਕਦੇ ਹੋ। ਤੇ ਝੋਟੀ ਚੰਗੀ ਆ। ਤੇ 2 ਨੰਬਰ ਵਾਲੀ ਤੋਰੀ ਬਾਈ ਸੋਹਣਿਆ, ਉਹ ਵੀ ਤਾਜ਼ੀ ਸੂਈ ਹੋਈ ਆ?
ਇਹਦਾ ਚੜਿਆ ਬੱਚਾ ਜੀ, ਡੂਢ ਮਹੀਨੇ ਸੂਈ ਆ।
ਠੀਕ ਹੈ, ਇਹ 1.5 ਮਹੀਨੇ ਸੂਈ ਹੋਈ ਆ। ਬਾਕੀ ਬਾਈ ਕਹਿੰਦਾ ਬੱਚਾ ਚੜਿਆ ਹੋਇਆ ਤੇ ਇੱਕ ਟਾਈਟ ਲੇਵਾ।
ਲੇਵਾ ਟਾਈਟ ਦਿਖਾਉਂਦੀ ਹੈ।
ਦੁੱਧ ਬਾਈ ਸੁਖਵਿੰਦਰ?
ਦੁੱਧ 8 ਕਿਲੋ ਹੈ ਥੱਲੇ ਹੁਣ ਸਹੀ।
ਪੂਰਾ?
ਪੂਰਾ 8।
ਜਮਾ ਪੂਰਾ 8 ਕਿਲੋ।
ਬੰਦ ਜੇ ਲੇਵੇ ਦੀ ਹੈ।
ਮਿਣ ਕੇ ਲੈ ਜਾਓ, ਬੰਦ ਲੇਵੇ ਦੀ ਆ, ਠੀਕ ਆ। ਗਾਰੰਟੀ ਦੇਊਗਾ। ਲੇਵਾ ਬਹੁਤ ਘੱਟ ਦੀਂਦਾ, ਟਾਈਟ ਲੇਵੇ, ਚੜਿਆ ਹੋਇਆ ਲੇਵਾ।
ਕੱਟੀ ਕੂਨੀ ਹੈ ਵੀ ਬਥੇਰੇ ਪੱਕੇ ਲੇਵੇ ਦੀ ਕੱਟੀ ਹੈ ਜੀ। ਹਾਂ।
ਦੁੱਧ ਬਣਾ ਦਾਂਗੇ।
ਦੁੱਧ ਜੱਬੇ ਚੋ ਕੇ ਲਿਜਾਵੇ ਬਾਈ, ਇਹ ਤਾਂ ਸੀਸਾ ਹੈ।
ਚੋ ਕੇ ਲਿਆਵੇ ਬਾਈ, ਵਪਾਰ ਦਾ ਕੰਮ ਆ, ਕਹਿੰਦਾ ਸੀਸਾ ਹੈਗਾ।
ਕੱਟੀ ਡਾਊਨ ਹੈ ਇਹਦੀ ਪੂਰੀ।
ਬਾਕੀ ਘਰੇ ਜਾ ਕੇ ਕਹਿੰਦੇ ਵੀ ਦੁੱਧ ਘੱਟ ਆ, ਦੋ ਟਾਈਮ ਮਿਣੋ, ਤਿੰਨ ਟਾਈਮ ਮਿਣੋ, ਤਸੱਲੀ ਕਰੋ ਹਨਾ। 8 ਕਿਲੋ, ਕੱਟੀ ਚੰਗੀ ਹੈ ਵੀ, ਤਾਜੀ ਨਹੀਂ ਹੈਗੀ ਇਹ, 1.5 ਮਹੀਨੇ ਸੂਈ ਹੈ ਘੱਟੋ ਘੱਟ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਤੇ ਇਹਦਾ ਬਾਈ ਸੁਖਵਿੰਦਰ ਰੇਟ ਕੀ ਕਰਿਆ?
ਬਸ ਲੈਣ ਦੇਣ ਜੀ। ਇਹਦਾ 85,000 ਲੈ ਲਾਂਗੇ ਜੀ ਬਸ।
85,000 ਰੇਟ ਆ, ਜਮੀ ਮਾਨਤਾਨ ਹੋ ਜੂ ਮਾੜਾ ਮੋਟਾ, ਠੀਕ ਆ। ਬਾਕੀ ਬਾਈ ਦਾ ਵਪਾਰ ਦਾ ਕੰਮ ਆ ਮਿੱਤਰੋ, ਵਧੀਆ ਸਾਫ ਸੁਥਰੀਆਂ ਝੋਟੀਆਂ ਲਿਆ ਕੇ ਵੇਚਦਾ, ਝੋਟੀ ਲੈਂਦਾ ਚੰਗੀ। ਜਿਵੇਂ ਆਹ ਝੋਟੀ ਬਹੁਤ ਹੀ ਚੰਗੀ ਆ, ਤੜਕੇ ਦੇ ਗਾਹਕ ਲੱਗਿਆ ਪਿਆ ਤੇ ਰਾਤ ਸੂਈ ਹੋਈ ਆ ਝੋਟੀ, ਘੰਟਾ ਕੁ ਮੇਰੇ ਹਿਸਾਬ ਨਾਲ ਕੱਟੂਗੀ, ਘੰਟੇ ਦੇ ਵਿੱਚ ਵਿੱਚ ਵਿਕ ਜਾਣੀ ਹਨਾ ਸੁਖਵਿੰਦਰ?
ਬਿਲਕੁਲ ਜੀ, ਬਿਲਕੁਲ ਜੀ। ਹੈ ਜੀ।
ਕੀ ਕਹਿਣਾ ਹੋਰ ਝੋਟੀ ਬਾਰੇ ਵਧੀਆ?
ਬਸ ਝੋਟੀ ਬਾਰੇ ਜੀ ਪੂਰੀ ਕੱਟੀ ਜਮਾ ਇੱਕ ਨੰਬਰ ਹੀ ਹੈ ਜੀ, ਜਿਵੇਂ ਕਹਿੰਦੇ ਇੱਕ ਨੰਬਰ ਤਾਂ ਇੱਕ ਨੰਬਰ ਹੀ ਹੈ।
ਇਧਰੋਂ ਲੈਣਾ ਕਿ ਹਰਿਆਣੇ ਹਰੂਣੇ ਚ ਲਿਆਉਣਾ?
ਨਾ ਬਾਈ, ਐਵੇਂ ਤੈਨੂੰ ਪਾ ਮਾਰਦੇ, ਨੇੜੇ ਨੇੜੇ ਪਿੰਡਾਂ 'ਚ ਜਾਂਦੇ, ਹਰਿਆਣੇ ਹੁਰਿਆਣੇ ਤਾਂ ਨਹੀਂ ਲਿਆਉਂਦੇ।
ਵੀ ਇੱਧਰੋਂ
ਉਹ ਕੱਟੀ ਜਮਾ ਪੂਰਾ ਟੀਕੇ ਟੂਕੇ ਲੋਕ ਹੁਣ ਬਾਈ ਬਾਹਲੇ ਚੰਗੇ ਭਰਾਉਂਦੇ ਆ।
ਹੁਣ ਨੌਲੇਜ ਆ ਗਈ ਲੋਕਾਂ ਹਾਂ, ਪਹਿਲਾਂ ਚੱਲੀ ਜਾਂਦਾ ਕੰਮ, ਦੇਸੀ ਟੀਕੇ ਭਰਾਈ ਜਾਂਦੇ।
ਹਰੇਕ ਬੰਦੇ ਨੌਲੇਜ ਆ ਗਈ। ਹੁਣ ਦੰਦ ਪੱਟ ਲੈ ਚਾਹੇ ਚੌਕ ਦੇ ਦੰਦ ਹੁਣ ਚੱਕਦੀ ਹੈ।
ਤੇ ਦੂਜੇ ਸੂਏ?
ਦੂਜਾ ਸੂਆ ਜੀ। ਬਾਕੀ ਹੁਣ ਤਾਂ ਹਰਿਆਣਾ ਸਾਰੇ ਹੀ ਬਣਿਆ ਪਿਆ।
ਪਹਿਲਾਂ ਖੀਰੀ ਸੂਪੀ ਹੋਣੀ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਪਹਿਲਾਂ ਖੀਰੀ ਸੂਈ ਹੈ, ਹੁਣ ਦੋ ਦੰਦ ਚੌਗੀ ਹੋ ਗਈ, ਚਾਰ ਦੰਦ ਚੱਕ ਲਏ।
ਹਾਂਜੀ।
ਤੇ ਕੱਟੀ ਦੀ ਉਮਰ ਵੀ ਕੁਛ ਨਹੀਂ ਜੀ ਆਪਾਂ ਤੇ ਬਾਕੀ ਠੰਡੀ ਸੀਲ ਆ।
ਜਮੀ ਨਹੀਂ ਜੀ, ਜਮੀ। ਬਾਕੀ ਠੰਡੀ ਸੀ ਤਾਂ ਬਹਿ ਜਾ ਯਾਰ, ਕੋਈ ਵਾਸਤਾ ਨਹੀਂ ਕੱਟੀ ਨੂੰ ਭੈਣ ਨਹੀਂ, ਕਿੱਥੇ ਹੱਥ ਧਰਾਉਂਦੀ ਐ ਲੈ।
ਧਾਰਾਂ ਬਿਲਕੁਲ ਸਾਫ਼ ਆ ਜਮਾਂ।
ਐਂ ਕਰੀ ਚੱਲ ਲੈ।
ਬਿਲਕੁਲ।
ਪੈਟਰੋਲ ਪੰਪ ਵਰਗੀ ਐ ਲੈ।
ਜਮਾ ਓਕੇ ਆ ਬਾਈ।
ਬੱਚਾ ਲਾ ਲਾ ਨਾ ਲਾ ਲਾ ਯਾਰ।
ਬਸ ਬਸ, ਕੋਈ ਚੱਕਰ ਨਹੀਂ।
ਲੈ।
ਤੇ ਚਾਰੇ ਥਣ ਓਕੇ ਜਮਾ, ਤਸੱਲੀ ਤੁਸੀਂ ਕਰਨੀ ਆ, ਬਾਕੀ ਬਾਈ ਕੋਲੇ ਆ ਜਾਓ।
ਬੱਚਾ ਲਾ ਲਾ ਨਾ ਲਾ ਲਾ।
ਬੱਚਾ ਲਾਇਓ ਨਾ ਲਾਇਓ, ਤਸੱਲੀ ਤੁਸੀਂ ਕਰਕੇ ਜਮਾ ਫੇਰ ਝੋਟੀ ਜਿਹੜੀ ਖਰੀਦ ਸਕਦੇ ਹੋ ਸੁਖਵਿੰਦਰ ਕੋਲੇ। ਬਾਈ ਦਾ ਪਿੰਡ ਆ ਬੱਲੋ।
ਬੱਲੋ।
ਤੇ ਜ਼ਿਲ੍ਹਾ ਬਠਿੰਡਾ ਰਹਿੰਦਾ ਮਿੱਤਰੋ, ਵਧੀਆ ਕੰਮ ਆ ਤੇ ਦੋ ਤਿੰਨ ਟਾਈਮ ਤਸੱਲੀ ਕਰਕੇ ਤੁਸੀਂ ਕੋਈ ਵੀ ਝੋਟੀ ਖਰੀਦ ਸਕਦੇ ਹੋ।
ਬਿਲਕੁਲ ਜੀ।
ਮਿੱਤਰੋ ਨਾ ਬਾਈ ਕੋਲੇ ਦੋ ਨਗ ਨੇ, ਇੱਕ ਤਾਂ ਨੀਲੀ ਰਾਵੀ ਟੌਪ ਜਮੀ ਤੇ ਇੱਕ ਮੋਹਰਾ। ਦੋਨੇ ਤੋਰ ਕੇ ਦਿਖਾਵਾਂਗੇ, ਰੇਟ ਪੁੱਛ ਕੇ ਦੇਵਾਂਗੇ। ਜੇ ਕਿਸੇ ਭਰਾ ਨੇ ਮੰਨ ਲਾ ਤਸੱਲੀ ਕਰਕੇ ਖਰੀਦਣੇ ਆ, ਤਾਜ਼ੀਆਂ ਸੂਈਆਂ ਹੋਈਆਂ ਝੋਟੀਆਂ ਨੇ ਦੋਨੇ। ਤੇ ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸੋ।
ਮੱਖਣ ਸਿੰਘ ਜੀ।
ਠੀਕ ਹੈ ਮੱਖਣ, ਪਿੰਡ ਬਾਈ?
ਬੁਰਜ ਹਰੀ ਜੀ।
ਬੁਰਜ ਹਰੀ। ਵਪਾਰ ਦਾ ਕੰਮ ਆ?
ਹਾਂਜੀ।
ਕਿੰਨੇ ਕੁ ਸਾਲ ਹੋ ਗਏ?
ਸਾਨੂੰ ਤਾਂ ਹੋ ਗਏ 40 ਸਾਲ।
ਪੁਰਾਣਾ ਕੰਮ। ਠੀਕ ਆ। ਮੱਖਣਾ ਬਾਈ ਬੁਰਜ ਹਰੀ ਤੋਂ, ਵਪਾਰ ਦਾ ਕੰਮ ਆ, ਪੁਰਾਣਾ ਕੰਮ ਆ। ਤੇ ਮੱਖਣ ਜੇ ਆਪਾਂ ਗੱਲ ਕਰ ਲਈ ਬਈ ਨੀਲੀ ਰਾਵੀ ਝੋਟੀ ਦੀ, ਤੇ ਇਹ ਕਿੰਨਵੇਂ ਸੂਏ ਬਾਈ?
ਇਹ ਤੀਜੇ ਸੂਏ ਜੀ।
ਤੀਜੇ ਸੂਏ, ਠੀਕ ਆ। ਕੈ ਦਿਨ ਹੋ ਗਏ ਅੱਜ?
ਸੂਈ ਨੂੰ ਇਹਨੂੰ ਹੋ ਗਏ ਜੀ 20 ਦਿਨ।
20 ਦਿਨ। ਦੁੱਧ ਤੇ ਪੂਰੇ ਤੇ?
ਹਾਂਜੀ।
ਕਿੰਨਾ ਦੁੱਧ ਹੁਣ ਪ੍ਰੋਪਰ?
ਹੁਣ ਸਹੀ ਜਮਾ 13 ਕਿਲੋ ਦੁੱਧ ਹੈ ਜੀ।
ਜਮਾ ਜੋਖਣ ਵਾਲਾ, ਕੰਡੇ ਵਾਲਾ? ਪੂਰਾ?
ਹਾਂਜੀ।
ਤਸੱਲੀ ਕਰ ਲੈ?
ਹਾਂਜੀ, ਜਮਾ ਤਸੱਲੀ ਕਰ।
ਲੈ ਬਾਈ, ਦੋ ਟਾਈਮ ਲਾਓ, ਤਿੰਨ ਟਾਈਮ ਲਾਓ, ਕੰਡਾ ਲਾ ਕੇ ਝੋਟੀ ਖਰੀਦ ਲਓ, ਹਨਾ?
ਹਾਂਜੀ।
ਕੋਈ ਵਹਿਮ ਨਹੀਂ, 13 ਕਿਲੋ ਦੀ ਬਾਈ ਗਾਰੰਟੀ ਦਿੰਦਾ। ਛੋਟੀ ਸਿੰਗੀ ਹੈ ਝੋਟੀ ਦੀ, ਸਿੰਗ ਚੈੱਕ ਕਰੋ ਇੱਕ ਵਾਰੀ, ਜਮਾ ਗੋਲ ਸਿੰਗੀ ਤੇ ਬਰੀਡ ਵਾਲੀ ਝੋਟੀ ਹੈ। ਜੇ ਆਪਾਂ ਗੱਲ ਕਰੀਏ ਤਾਂ ਨੀਲੀ ਰਾਵੀ ਆ ਵਧੀਆ, ਤਾਂ ਬਾਕੀ ਖੁਰਾਕ ਤੇ ਡਿਪੈਂਡ ਥੋੜਾ ਜਿਹਾ ਹੋਰ ਵੀ ਦੁੱਧ ਵੱਧ ਸਕਦਾ, ਕਿਉਂ ਬਰੀਡ ਹੈ ਜਿਵੇਂ ਗ੍ਰੇਡਡ ਮੱਝ ਆ ਜਾਂਦੀ ਹੈ ਨੀਲੀ ਰਾਵੀ। ਤੇ ਬਾਕੀ ਦੁੱਧ ਚੰਗਾ ਕੱਢ ਦੂਗੀ, ਥਣਾ ਥੁਣਾ ਸਪੇਸ ਵਧੀਆ, ਲੇਵਾ ਵਧੀਆ। ਇੱਕ ਵਾਰੀ ਤੋਰ ਕੇ ਦਿਖਾ ਮੱਖਣ ਬਾਈ, ਤੋਰਦੀ ਤੁਸੀਂ ਚੈੱਕ ਕਰ ਲਓ ਤੇ ਤੋਰ ਕੇ ਦਿਖਾ ਦਿੰਦੇ ਤੁਹਾਨੂੰ। ਤੇ ਤਾਜ਼ੀ ਸੂਈ ਆ ਮਗਰ, 20 ਦਿਨਾਂ ਦੀ, ਦੁੱਧ ਪੂਰਾ ਪ੍ਰੋਪਰ ਜਿਹੜਾ 13 ਕਿਲੋ ਬਾਈ ਤਿਆਰ ਦੱਸਦਾ, ਕੰਡਾ ਲਾ ਕੇ ਲੈ ਜਿਓ। ਝੋਟੀ ਸਿੰਗੀ ਸੁੰਗੀ ਵਧੀਆ, ਬਾਡੀ ਢਾਂਚਾ ਸਾਰਾ, ਥਣ ਲੇਵਾ ਇੱਕ ਨੰਬਰ ਆ, ਸਾਫ ਥਣਾਂ ਦੀ ਆ। ਤੇ ਬਾਕੀ ਸਟਰਕਚਰ, ਬਾਡੀ ਸਟਰਕਚਰ ਵੀ ਬਹੁਤ ਵਧੀਆ। ਜੇ ਆਪਾਂ ਗੱਲ ਕਰ ਲਈ ਝੋਟੀ ਦੀ ਤਾਂ ਦੁੱਧ ਵਾਲੀ ਝੋਟੀ ਆ ਤੇ ਮਗਰ ਨੀਲੀ ਰਾਵੀ ਦੀ ਕੱਟਾ ਗਾ ਦੋਸਤੋ। ਤੇ ਬਾਕੀ ਬਾਈ ਨੂੰ ਰੇਟ ਰੂਟ ਪੁੱਛਦੇ ਆ। ਤੇ ਮੱਖਣਾ ਮੰਨ ਲਾ ਦੁੱਧ ਹੋਰ ਬਾਈ ਵਧੂਗੀ ਤੇਰੇ ਹਿਸਾਬ ਨਾਲ?
ਹਾਂਜੀ, ਵਧੇਗੀ।
ਹਜੇ ਮੰਨ ਲਾ ਮੈਲੇ ਮੂਲੇ ਤੇ ਵੀ ਚੱਲੂ, ਹਨਾ?
ਹਾਂਜੀ ਹਾਂ।
ਤੂੰ ਉਮੀਦ ਕਿੰਨੇ ਕੁ ਦੇ ਲਾ ਕੇ ਚੱਲਦਾ ਵੀ ਇੰਨਾ ਕੁ ਦੁੱਧ ਦੇ ਦੂ?
14 ਕਿਲੋ ਦੁੱਧ ਦੇਣਾ ਤੇ।
14 ਦੇਣਾ ਚਾਹੀਦਾ।
ਹਾਂਜੀ।
ਵੀ ਆਪਾਂ ਮੰਨ ਲਾ ਜੇ ਕੋਈ ਲੈਂਦਾ ਤਾਂ ਆਪਾਂ ਗਾਰੰਟੀ ਦੇ ਦਾਂਗੇ 14।
ਹਾਂਜੀ ਹਾਂਜੀ ਹਾਂ।
ਰੇਟ ਬਾਈ ਕੀ ਕਰੇ ਜਮੀ ਜਾਇਜ਼ ਵੇਚਣ ਵਾਲਾ?
ਇੱਕ 20 ਦੀ ਜਮਾ ਦੇਵਾਂਗੇ ਜੀ।
ਮਾਨਤਾਨ ਕਰਕੇ?
ਹਾਂਜੀ।
ਹੋਰ ਹੁੰਦਾ ਨਹੀਂ ਗੁੰਜਾਇਸ਼?
ਬਸ ਮਾੜਾ ਤੇ ਮਾਨਤਾਨ ਹੀ ਹੁੰਦੀ ਜੀ।
ਮਾਨਤਾਨ ਬਾਈ ਕਹਿੰਦਾ ਮਾੜਾ ਮੋਟਾ ਕਰਦੇ ਆ, ਗੁੰਜਾਇਸ਼ ਪੂਰੀ ਕਰਕੇ 1 ਲੱਖ ਤੇ 20,000 ਕਰਿਆ। ਝੋਟੀ ਚੰਗੀ ਆ, ਬਣਨ ਵਾਲੀ ਆ ਵਧੀਆ ਤੇ ਦੁੱਧ ਚੰਗਾ ਪਾ ਦੂਗੀ। ਬਾਕੀ 14 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਦੇ ਦਿਆਂਗੇ, 13 ਕਿਲੋ ਹੁਣ ਕੰਡਾ ਲਾ ਕੇ ਜੋਖ ਸਕਦਾ ਦੋ ਤਿੰਨ ਟਾਈਮ, ਤਸੱਲੀ ਕਰਕੇ ਫਿਰ ਜਿਹੜੀ ਝੋਟੀ ਤੁਸੀਂ ਖਰੀਦ ਸਕਦੇ ਹੋ। ਤੇ 1,20,000 ਰੇਟ ਆ ਫਿਕਸ ਹੀ, ਮਾਨਤਾਨ ਹੋ ਜੂ ਜ਼ਰੂਰ। ਤੇ ਦੋ ਨੰਬਰ ਤੋਰ ਬਾਈ ਮੱਖਣ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਿਆ ਜੀ 15।
अरे मर गई। संभाल लेना, डॉक्टर पर की दे रही, मैं सुनाटन लाग रही।
क्यों घर ने सिर पर ठा रहे हो माँ? पड़ोसियां ती आवाज जा थारी।
रे भाई, तेरी लुगाई ने संभाले और तू आप डांगड़ सुनना तो जा तो अली सत्संग में।
के रोला करवा रख्या है घर में?
खामखा ही बुढंगड़ मेरे सर पर चढ़ रही है। इब ये खोला ना पाउस है तो इसमें मेरी क्या गलती है?
टीका टाका तो नहीं लाया?
कि मैं कौन लाया?
देख, या ले आऊं शहर में ते राइट मिल्क बूस्टर, या तड़की सांझ दिया कर एक एक घंटा पहला। भाई, थारी म्हैस भी ना पोसदी हो ना, तो टीका ना लाइयो, यू तो है जमा कती जहर है। और देख, या दिखे ना थामने राइट मिल्क बूस्टर, इन्हें दिया करो सुबह शाम एक एक घंटा पहला, धार काढण तै पहला। पोसा भी एक नंबर का और धार भी बढ़िया और दूध तो आपको घणा होना भाई।
और ये आप ना हर एक मेडिकल स्टोर पे और कंपनी की वेबसाइट पे भी आप इन्हें खरीद सको हो।
7890042000।
ਇਹ 15 ਦਿਨਾਂ ਦੀ ਸੂਈ ਆ ਮਿੱਤਰੋ, ਇਹ ਵੀ ਚੈੱਕ ਕਰ ਲਓ ਇੱਕ ਵਾਰੀ। ਤੇ ਤਾਜ਼ੀ ਸੂਈ ਹੋਈ ਹੈ ਜਮਾਂ। ਇਹਦੇ ਮਗਰ ਵੀ ਕੱਟਾ ਹਨਾ?
ਹਾਂ ਜੀ।
ਇਹਦੇ ਮਗਰ ਵੀ ਕੱਟਾ, ਥਣ ਲੇਵਾ ਸਾਫ ਆ ਬਿਲਕੁਲ। ਤੁਰਦੇ ਚੈੱਕ ਕਰ ਲਓ, ਕੱਲਾ ਕੱਲਾ ਥਣ ਆ। ਤੇ ਝੋਟੀ ਜਿਵੇਂ ਕਹਦੀ ਆਪਾਂ ਸਾਂਭ ਸੁਭਾਅ ਦੀ ਆ ਵਧੀਆ। ਇਹ ਬਾਈ ਕਿਵੇਂ ਸੂਈ ਆ?
ਇਹ ਪਹਿਲਣ ਆ ਜੀ।
ਪਹਿਲਣ ਝੋਟੀ ਹੈਗੀ। ਬਾਕੀ ਥਣ ਥੁਣ ਪਹਿਲਣ ਦੇ ਬਹੁਤ ਹੀ ਘੱਟ ਲੰਬੇ ਹੁੰਦੇ ਆ, ਸੋਹਣੇ ਘੱਟ ਹੁੰਦੇ ਆ। ਤੇ ਝੋਟੀ ਨੇ ਥਣ ਲੇਵਾ ਵਧੀਆ ਸਾਫ਼ ਤਿਆਰ ਕਰਿਆ ਹੋਇਆ। ਤੇ ਬਾਕੀ ਬਾਈ ਦਾ ਕੰਮ ਵਪਾਰ ਦਾ, ਚੰਗੇ ਪਸ਼ੂ ਲਿਆਉਂਦਾ। ਤੇ ਮੱਖਣਾ, ਕਿੰਨੇ ਟਾਈਮ ਦੀ ਸੂਈ? 15 ਦਿਨਾਂ ਦੀ?
15 ਦਿਨਾਂ ਦੀ ਸੂਈ ਹੈ।
ਦੁੱਧ ਹੁਣ ਪ੍ਰੋਪਰ?
ਦੁੱਧ ਹੁਣ 11 ਲੀਟਰ ਜਮਾ।
ਪੂਰਾ?
ਸਹੀ ਜਮਾ ਤੋਲ ਕੇ ਹਾਂਜੀ ਹਾਂ।
ਤਸੱਲੀ? ਲੈ ਬਾਈ 11 ਕਿਲੋ ਦੱਸਦਾ, ਲੇਵਾ ਥੋੜਾ ਜਿਹਾ ਟਾਈਟ ਜਿਹਾ ਲੱਗਦਾ ਤੇ ਬਾਕੀ 11 ਕਿਲੋ ਦੀ ਕਹਿੰਦਾ ਗਾਰੰਟੀ ਦੇ ਦਿਆਂਗੇ, ਜੋਖ ਕੇ ਲੈ ਜੇ, ਠੀਕ ਆ। ਤੇ ਪਹਿਲੇ ਸੂਏ ਝੋਟੀ ਆ ਤੇ ਬਾਕੀ ਦੁੱਧ ਹੋਰ ਵੱਧ ਸਕਦੀ ਆ ਬਾਈ ਕਿ ਵੱਧ ਨਹੀਂ?
ਵੱਧ ਸਕਦੀ।
ਵੀ 12 ਕੁ ਦੇ ਸਕਦੀ?
ਹਾਂਜੀ ਹਾਂ।
ਜਿਵੇਂ ਬੈਦ ਦੇ ਮਾਂ।
ਹਾਂਜੀ ਹਾਂ, ਹੁਣ 11 ਕਿਲੋ ਜਮਾ ਸਹੀ ਤਿਆਰ ਹੈ ਜੀ।
ਤੇ ਰੇਟ ਬਾਈ ਇਹਦਾ ਕੀ ਕਰਿਆ ਮੱਖਣਾ?
ਰੇਟ 1.10 ਦੀ ਦੇਵਾਂਗੇ।
1.10 ਦੀ, ਮਾਣ ਤਾਣ?
ਹੋ ਜੂ ਜੀ ਵਿੱਚੋਂ।
10,000 ਹੋ ਜੂ?
ਹੋ ਜੂਗਾ ਜੀ, ਚਲੋ ਕਹਿੰਦੇ।
ਪੂਰੇ ਲੱਖ ਦੀ ਬਾਈ ਕਹਿੰਦਾ ਦੇ ਦਾਂਗੇ, ਪਰ ਤੂੰ ਕਹਿੰਦਾ ਕਹਿ ਤਾ 1 ਲੱਖ ਤੇ 10,000 ਰੇਟ ਆ, ਠੀਕ ਆ। ਪੂਰੇ ਲੱਖ ਦੀ ਝੋਟੀ ਕਹਿੰਦਾ ਦੇ ਦਾਂਗੇ ਬਾਈ। ਦੇਖ ਸਕਦੇ ਹੋ, ਆ ਕੇ ਚੈੱਕ ਕਰਕੇ ਲੈ ਲਿਓ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰਿਓ, ਠੀਕ ਆ। 11 ਕਿਲੋ ਦੁੱਧ ਹੋਇਆ ਤਾਂ ਲੈ ਜਿਓ।
ਹਾਂਜੀ।
ਜੇ ਬਾਈ ਦੂਰੋਂ ਆਇਆ ਤਾਂ ਮੱਖਣ ਵਾਲਾ ਕਿਰਾਇਆ ਭਾੜਾ ਦੇ ਦਾਂਗੇ ਨਾ ਹੋਇਆ?
ਹਾਂਜੀ ਹਾਂ, ਦੇਵਾਂਗੇ, ਦੇਵਾਂਗੇ।
ਪੂਰਾ ਜ਼ਬਾਨ ਵਾਲਾ ਗੱਲ?
ਜਮਾ ਜੀ।
ਬਾਈ ਕਹਿੰਦਾ ਜ਼ਬਾਨਾਂ ਦੇ ਸੌਦੇ ਨਹੀਂ ਥੱਲੇ, 11 ਕਿਲੋ ਦੁੱਧ ਨਾ ਹੋਇਆ ਤਾਂ ਅਗਲੇ ਨੂੰ ਕਿਰਾਇਆ ਵੀ ਦੇ ਕੇ ਤੋਰਾਂਗੇ, ਠੀਕ ਆ। ਦੋ ਟਾਈਮ ਕਰਿਓ ਤਸੱਲੀ, ਤਿੰਨ ਟਾਈਮ ਕਰਿਓ। ਬਾਈ ਦਾ ਵਪਾਰ ਦਾ ਕੰਮ ਆ ਤੇ ਬਾਕੀ ਝੋਟੀ ਚੰਗੀਆਂ ਰੱਖਦਾ, ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ। ਤਸੱਲੀ ਤੁਸੀਂ ਕਰਨੀ ਆ, ਪੈਸੇ ਤੁਸੀਂ ਲਾਉਣੇ ਆ ਤੇ ਬਾਈ ਮੱਖਣ ਨਾਲ ਸੰਪਰਕ ਕਰ ਲਿਓ। ਬਾਈ ਕੋਲੇ ਇੱਕ ਤੋਰ ਕੇ ਦਿਖਾਉਣੇ ਝੋਟੀ ਵਧੀਆ, ਇੱਧਰ ਨੂੰ ਲੈ ਕੇ ਚੱਲ ਬਾਈ ਲੰਬੀ। ਤੇ ਤਾਜ਼ੀ ਸੂਈ ਹੋਈ ਆ, ਇੱਕ ਵਾਰੀ ਤੁਰਦੀ ਚੈੱਕ ਕਰੋ ਬਾਈ। ਤੇ ਸਾਫ਼ ਥਣ ਲੇਵਾ ਜਮਾਂ ਬਿਲਕੁਲ, ਹਨਾ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਸਾਰੀ, ਕੀ ਮਾਲ ਮੁੱਲ ਕਰਦਾ, ਕਿੰਨਾ ਕੁ ਦੁੱਧ ਬਾਦ ਆ, ਤੇ ਪੂਰੀ ਡਿਟੇਲ ਲੈ ਕੇ ਦਿੰਦੇ ਆ। ਬੰਨ੍ਹ ਦੇ ਬਾਈ। ਤੇ ਬਾਕੀ ਜਿਵੇਂ ਕਹਿ ਦਈਏ ਵੱਡੀ ਮੱਝ ਰੱਖ ਲਓ, ਦੁੱਧ ਵਧੀਆ ਕੱਢ ਦਿੰਦੀ ਆ ਤੇ ਤਾਜ਼ੀ ਸੂਈ ਹੋਈ ਆ। ਪੂਰੀ ਗੱਲਬਾਤ ਬਾਈ ਨਾਲ ਕਰਦੇ, ਉਹਨਾਂ ਨੂੰ ਆ ਜਾ ਬਾਈ।
ਕਰ ਦਿਓ।
ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ।
ਹਰਵਿੰਦਰ ਸਿੰਘ ਬਾਈ।
ਠੀਕ ਹੈ ਹਰਵਿੰਦਰ, ਪਿੰਡ ਕਿਹੜਾ ਬਾਈ?
ਪਿੰਡ ਬਾਈ ਵੱਡਾ ਨੰਗਲ।
ਵੱਡਾ ਨੰਗਲਾ।
ਹਾਂਜੀ।
ਤੇ ਹਰਵਿੰਦਰ ਜੀ, ਆਪਾਂ ਮੱਝ ਦੀ ਗੱਲ ਕਰ ਲਈਏ ਬਾਈ, ਕਿੰਨੇ ਸੂਏ ਆ?
ਇਹ ਬਾਈ ਦੂਜੇ ਸੂਏ ਹੈਗੀ।
ਦੂਜੇ ਸੂਏ।
ਹਾਂ।
ਤੇ ਲੱਗਦਾ ਥੋੜੀ ਵੱਡੀ ਹੈ ਨਾ?
ਹਾਂਜੀ ਹਾਂਜੀ।
ਠੀਕ ਆ, ਤੇ ਕਿੰਨੇ ਦਿਨ ਹੋ ਗਏ ਅੱਜ?
ਇਹ ਬਾਈ ਰਾਤ ਦੀ ਸੂਈ ਹੈ 9 ਵਜੇ।
ਰਾਤ ਦੀ ਸੂਈ ਹੋਈ ਆ।
ਹਾਂ।
9 ਵਜੇ। ਤੇ ਦੁੱਧ ਬਾਈ ਕਿੰਨਾ ਕੁ ਪਾਊਗੀ?
ਹਾਂਜੀ। ਦੁੱਧ ਬਾਈ ਇਹਨੇ ਪਹਿਲਾਂ ਨੇ ਉਦੋਂ 10 ਲੀਟਰ ਪਾਇਆ ਸੀਗਾ ਆਪਣੇ ਕੋਲ।
ਠੀਕ ਆ, ਵਪਾਰ ਦਾ ਕੰਮ ਆਪਣਾ?
ਹਾਂ ਬਾਈ, ਵਪਾਰ ਦੀ ਹੈਗਾ।
ਵੀ ਮੰਨ ਲਓ ਹੁੰਦੀਆਂ ਘਰੇ ਕਿ ਟਮਾਟਰ ਲਈ ਹੁੰਦੀ ਕੋਈ?
ਨਾ, ਤੋਕੜੇ ਲਿਆਉਣੇ ਹੁੰਦੇ ਆ ਭਰਾ ਯਾਰ ਆਪਾਂ ਤਾਂ।
ਟੋਕਰਾਂ ਲਿਆ ਕੇ ਪਾਲ ਕੇ ਵੇਚਦੇ ਨੇ।
ਹਾਂ, ਪਾਲ ਕੇ ਵੇਚਦੇ ਆ
ਠੀਕ ਆ, ਤੇ ਹੁਣ ਦੁੱਧ ਬਾਈ ਇਸ ਟਾਈਮ ਮੰਨ ਲਾ ਬੌਲਾ ਬੌਲੇ ਚ ਹੀ ਆ, ਵੀ ਆਪਾਂ 12 ਕਿਲੋ ਮੰਨ ਕੇ ਦੇ ਨੂੰ 11 12 ਵੀ ਦੇ ਦੂਗੀ।
ਬਾਈ ਯਾਰ, ਬੌਲੇ ਜੀ ਆ ਹੁਣ ਤਾਂ ਮੱਝ, ਐਵੇਂ ਆਪਾਂ ਕਹਿ ਦਈਏ ਇੰਨਾ ਕੋਈ ਫੇਰ ਹਾਂ, 12 ਕੱਢੂ ਬਾਈ ਯਾਰ, ਪਲੱਸ ਕੱਢੂਗੀ। ਹਾਂ, 12 ਪਲੱਸ ਕੱਢੂਗੀ।
ਤੇ ਬਾਕੀ 11 12 ਬਾਈ ਕਹਿੰਦਾ ਕੱਢੂਗੀ, ਸਾਫ ਥਣ ਲੇਵੇ ਦੀ ਆ। ਠੀਕ ਆ, ਰਾਤ ਹੀ ਸੂਈ ਆ, ਹਜੇ ਬੌਲੇ ਚ ਆ ਗਈ, ਘੱਟੋ ਘੱਟ ਵੀ 10 ਦਿਨਾਂ ਤੋਂ ਬਾਅਦ ਦੁੱਧ ਦਾ ਪਤਾ ਲੱਗ ਜੂ ਕਿੰਨਾ ਕੁ ਦੇਊਗੀ। ਤੇ ਹਰਮਿੰਦਰ ਬਾਈ, ਰੇਟ ਦੀ ਗੱਲ ਕਰੀ ਤੇ ਰੇਟ ਕੀ ਕਰਾਂ?
ਰੇਟ ਬਾਈ 1.30 ਕਰਦੇ ਆਪਾਂ ਇਹਦਾ।
1,30,000।
ਹਾਂਜੀ, ਮਾਨਤਾਨ ਹੋ ਜੂਗਾ ਬਾਈ।
ਮਾਨਤਾਨ? ਮਾਨਤਾਨ ਬਾਈ ਕਹਿੰਦਾ ਕਰਦਾ ਕਿ ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ, 1,30,000। ਬਾਕੀ ਬਾਈ ਹਰਵਿੰਦਰ ਨਾਲ ਤੁਸੀਂ ਇੱਥੇ ਆ ਕੇ ਮਿਲ ਸਕਦੇ ਹੋ, ਸੰਪਰਕ ਬਣਾ ਸਕਦੇ ਹੋ। ਤੇ ਵਧੀਆ ਝੋਟੀ ਆ। ਤੇ ਕਿਵੇਂ ਠੰਡੀ ਸੀਲ ਬਾਈ?
ਬਾਈ ਪੂਰੀ ਠੰਡੀ ਸੀਲ ਆ ਗਈ, ਪੂਰੀ ਗਰੰਟੀ ਜਮਾ ਤਸੱਲੀ ਵਾਲੀ ਆ ਬਾਈ ਯਾਰ, ਜੇ ਜ਼ੂਰ ਦੀ ਹੋਰ ਆਪਣੀ ਪੂਰੀ ਸਹੀ ਹੈਗੀ ਬਾਈ ਯਾਰ।
ਠੀਕ ਹੈ, ਤਸੱਲੀ ਕਰ ਲਿਆ ਹਨਾ ਦੋ ਟਾਈਮ। ਦੋ ਟਾਈਮ ਤਸੱਲੀ ਕਰੋ ਬਾਈ ਜੀ, ਤਿੰਨ ਟਾਈਮ ਤਸੱਲੀ ਕਰੋ, ਫਿਰ ਝੋਟੀ ਖਰੀਦੋ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਾਈ ਦਾ ਵਪਾਰ ਦਾ ਕੰਮ ਆ ਸਾਫ ਸੁਥਰਾ, ਤੇ ਪੂਰੀ ਜਾਣਕਾਰੀ ਲੈ ਕੇ ਜਾਂਚ ਪਰਖ ਕੇ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਉਹਨਾਂ ਇੱਕ ਵਧੀਆ ਬਾਈ ਕੋਲੇ ਝੋਟੀ ਦਿਖਾਉਣੇ ਆ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ ਆ, ਕੱਲਾ ਕੱਲਾ ਥਣ ਆ, ਥੋੜੇ ਜੇ ਪਾਸਿਆਂ ਨੂੰ ਟੌੜੇ ਪੰਜ ਥਣ ਹੁੰਦੇ ਆ, ਹੈ ਨਿਖੜਵੇਂ ਜ਼ਰੂਰ, ਤਾਜ਼ੀ ਸੂਈ ਹੋਈ ਆ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ, ਸਾਰੀ ਡਿਟੇਲ ਪੁੱਛ ਕੇ। ਸਿੰਗ ਦੀ ਖੁੱਲੀ ਥੋੜੀ ਜੀ ਤੇ ਪੂਸ ਵੀ ਥੋੜਾ ਜਿਹਾ ਟੁੱਟੀ ਹੋਈ ਆ। ਬਾਕੀ ਬਾਈ ਤੋਂ ਪੁੱਛਦੇ ਆ। ਤੇ ਨਾੜਾਂ ਨੂੜਾਂ ਲੇਵੇ ਤੇ ਨਾ ਬਾਈ ਨੇੜਿਓਂ ਕਰਕੇ ਦਿਖਾ ਇੱਕ ਵਾਰੀ, ਜਮਾ ਨੇੜੇ ਦਾ ਜਮਾ ਸਵਾਦ ਹੀ ਜਾਂਦਾ, ਬਹੁਤ ਹੀ ਸੋਹਣੀਆਂ ਦੁੱਧ ਵਾਲੀਆਂ ਬੇਣ ਜਣੇ, ਪਰ ਥਣ ਜ਼ਰੂਰ ਮੋੜਦੀ ਆ। ਆ ਜਾ ਗੁਰਮੀਤ, ਉਰਾਂ ਨੂੰ ਆ ਜਾ ਬਾਈ। ਤੇ ਬਾਕੀ ਗੁਰਮੀਤ ਨਾਲ ਬਾਈ ਨਾਲ ਕਰਦੇ ਆ ਗੱਲਬਾਤ ਸਾਰੀ। ਤੇ ਗੁਰਮੀਤ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ਼੍ਰੀ ਅਕਾਲ ਬਈ।
ਦਰਸ਼ਕਾਂ ਨੂੰ ਵੀ ਇੱਕ ਵਾਰੀ ਨਾਮ ਦੱਸ।
ਗੁਰਮੀਤ ਸਿੰਘ।
ਠੀਕ ਆ, ਪਿੰਡ ਆਪਣਾ ਠੂਠਾ ਜੀ ਹਨਾ?
ਠੂਠਾ ਹੀ ਹਾਂ।
ਤੇ ਗੁਰਮੀਤ, ਕਿੰਨੇ ਸੂਏ ਬਾਈ ਇਹ?
ਦੂਜਾ।
ਦੂਜਾ।
ਹੂੰ।
ਪੂਛ ਨੂੰ ਕੀ ਹੋ ਗਿਆ ਥੋੜਾ ਜਿਹਾ?
ਉਹ ਤਾਂ ਪਹਿਲਾਂ ਹੀ ਆਏ ਸੀ।
ਬਾਹਮਣੀ ਲੱਗੀ ਹੁੰਦੀ ਜਿਵੇਂ ਹਨਾ।
ਹੂੰ ਹੂੰ।
ਠੀਕ ਆ, ਤੇ ਥਣ ਲੇਵਾ ਸਾਫ ਆ ਬਿਲਕੁਲ ਹਨਾ, ਨਾੜਾਂ ਨੂੜਾਂ ਬਹੁਤ ਸੋਹਣੀ ਯਾਰ ਇੱਧਰ।
ਜਮਾਂਦਰੂ ਹੀ ਹਾਂ। ਮੈਂ ਇੱਕ ਨੰਬਰ ਹਾਂ। ਹਾਂ।
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਸੂਈ ਨੂੰ ਅੱਜ 13 ਦਿਨ ਹੋ ਗਏ।
13 ਦਿਨ।
ਹੂੰ।
ਦੁੱਧ ਕਿੰਨਾ ਕੁ ਪ੍ਰੋਪਰ ਪੂਰਾ?
10 ਕਿਲੋ।
ਆ ਜਾ ਉਹਨਾਂ ਨੂੰ, ਆ 10 ਕਿਲੋ ਦੁੱਧ ਜਮਾ ਤਿਆਰ ਆ, ਮਨਾ ਦੇਂਗਾ ਉਧਰ ਨੂੰ ਝਾਕ ਮਾੜਾ।
ਹੂੰ ਹੂੰ। ਮਨਾ ਦਿਆਂਗੇ।
ਠੀਕ ਆ, ਤੇ ਮਗਰ ਬੱਚਾ ਬਾਈ?
ਕੱਟੀ।
ਮਗਰ ਕੱਟੀ ਆ। 10 ਕਿਲੋ ਦੁੱਧ ਕੋਈ ਮਿਣ ਕੇ ਲੈ ਜੇ, ਤਸੱਲੀ ਕਰੇ ਹਨਾ, ਦੋ ਟਾਈਮ ਕਰੇ, ਤਿੰਨ ਟਾਈਮ ਕਰੇ।
ਹੂੰ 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 ਹੂੰ।
ਸਿੰਗ ਥੋੜੇ ਜਿਹੇ ਖੁੱਲੇ ਨੇ, ਤੁਹਾਡੇ ਸਾਹਮਣੇ ਖੜੀ, ਦੂਜੇ ਸੂਏ। ਤੇ ਦੁੱਧ ਬਾਈ ਕਿੰਨਾ ਕੁ ਉਮੀਦ ਹੈਗੀ ਆ?
12 ਦੇ ਦੂ।
ਦੇਊਗੀ 12?
12 12।
12 ਬਾਈ ਕਹਿੰਦਾ ਦੇਊਗੀ, ਹਜੇ ਦੇਣੀ ਥੋੜੇ ਹੋਏ ਨੇ ਸੂਈ ਨੂੰ। 10 ਕਿਲੋ ਦੁੱਧ ਜਿਹੜਾ ਹੁਣ ਤਿਆਰ ਆ। ਬਾਕੀ ਕਰੈਕਟਰ ਦੱਸਦੇ ਆ ਮੱਝ ਦੇ ਥੋੜੇ, ਜਿਵੇਂ ਲੇਵੇ ਉੱਪਰ ਨਾੜਾਂ ਨੂੜਾਂ ਵਧੀਆ ਬੇਣ ਜਿਹਨੇ ਦੁੱਧ ਵਾਲੀਆਂ ਦਿਖਾਈ ਜਾਂਦੀਆਂ, ਤਾਂ ਦੁੱਧ ਚੰਗਾ ਪਾ ਸਕਦੀ ਹਨਾ। ਇਹ ਕੋਈ ਪਤਾ ਨਹੀਂ ਹੁੰਦਾ ਬਾਈ ਕਿੰਨਾ ਪਾ ਦੇ ਹਨਾ।
ਹੂੰ ਹੂੰ।
ਤੇ ਗੁਰਮੀਤ ਬਾਈ, ਰੇਟ ਦੀ ਗੱਲ ਆ ਜਾਂਦੀ 1.10, ਮਾਨਤਾਨ ਗੁੱਟੀ ਹੋ ਜੂ।
ਇੱਕ ਦਸ ਹੈ। ਹੂੰ। ਮਾਨ ਤਾਨ ਹੋ ਜੂ ਮੌਕੇ ਤੇ। ਹਾਂ।
ਲੈ ਪੂਰੇ ਲੱਖ ਦੀ ਬਾਈ ਕਹਿੰਦਾ ਦੇ ਦਾਂਗੇ। 1,10,000 ਰੇਟ ਕਰਦਾ ਗੁਰਮੀਤ।
ਬਾਕੀ ਬਾਈ ਕੋਲੇ ਇੱਕ ਹੀ ਲੈ ਕੇ ਆਉਂਦਾ ਹੁੰਦਾ ਸ਼ੌਂਕ ਦੀ, ਹਨਾ ਬਾਈ? ਬਾਹਲੀਆਂ ਨਹੀਂ ਲਿਆਉਂਦਾ, ਮੈਂ ਵੀ ਦੇਖਿਆ ਜਦੋਂ ਦੇਖਦਾ ਤੈਨੂੰ ਇੱਕ ਹੀ ਹੁੰਦੀ ਤੇਰੇ ਕੋਲ। ਬਸ ਇੱਕ ਲੈ ਲੈਣਾ, ਇੱਕ ਵੇਚ ਦੇਣਾ। ਹੁੰਦੀ ਵਧੀਆ। ਤਸੱਲੀ ਕਰ ਲਿਓ ਬਾਈ, ਪੂਰੀ ਜੈਡ ਬਲੈਕ ਹੀ, ਮਗਰ ਕੱਟੀ ਆ ਗਈ, ਦੋ ਚਾਰ ਵਾਲ ਬੈਟ ਨੇ ਤੇ ਮਗਰ ਤਾਜੀ ਸੂਈ ਹੋਈ ਆ, ਸਿੰਗ ਖੁੱਲਾ ਥੋੜਾ ਜਿਹਾ ਤੇ ਦੁੱਧ ਬਾਈ 10 ਕਿਲੋ ਮਿਣ ਕੇ ਲਿਜਾ ਸਕਦੇ ਹੋ। ਬਾਕੀ ਬਾਈ ਗੁਰਮੀਤ ਨਾਲ ਇੱਥੇ ਆ ਕੇ ਸੰਪਰਕ ਤੁਸੀਂ ਬਣਾ ਸਕਦੇ ਹੋ, ਪੂਰੇ ਲੱਖ ਦੀ ਝੋਟੀ ਮਿਲ ਜੂਗੀ।